ਅੱਛਾ, ਸਿੰਗਾਪੁਰ ਤੋਂ। ਅੱਛਾ, ਕੋਈ ਨਹੀਂ, ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਉਹ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਵੀਰ ਜੀ, ਫੋਨ ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ। ਆ ਮੈਂ ਤੁਹਾਡੇ ਸਾਹਮਣੇ ਲੱਗਾ ਕਰਨ। ਹੈਲੋ, ਹਾਂ, ਕੀ ਹਾਲ ਹੈ ਡੀਸੀ ਸਾਹਿਬ, ਠੀਕ ਹੋ? ਇੱਕ ਮੈਂ ਕੇਸ ਲੱਗਾ ਤੁਹਾਡੇ ਕੋਲ ਭੇਜਣ, ਦਲਵਿੰਦਰ ਸਿੰਘ ਹੋਣੀ ਆਉਣਗੇ, NRI ਨੇ ਸਿੰਗਾਪੁਰ ਤੋਂ। ਹਾਂ, ਇਹਨਾਂ ਦਾ ਕੇਸ ਉਸੇ ਵੇਲੇ ਹੱਲ ਕਰਕੇ ਦੇਣਾ ਮੋਤੀ ਵਾਲਿਓ। ਮੈਂ ਨੰਬਰ ਵੀ ਇਹਨਾਂ ਦਾ ਭੇਜਦਾ ਤੁਹਾਨੂੰ। ਠੀਕ ਹੈ ਜੀ, ਦੁਬਾਰਾ ਨਾ ਮੇਰੇ ਕੋਲ ਆ ਜਾਣ ਭਾਜੀ, ਹੱਲ ਕਰ ਦਿਓ। ਹਾਂ, ਠੀਕ ਹੈ, ਓਕੇ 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 ਬਾਏ। ਮੈਂ ਡੀਸੀ ਸਾਹਿਬ ਨੂੰ ਕਹਿ ਤਾ ਤੁਹਾਡੇ ਸਾਹਮਣੇ। ਇਹਨਾਂ ਦਾ ਨੰਬਰ ਭਾਈ। ਕੋਈ ਗੱਲ ਨਹੀਂ, ਹੋ ਜਾਊਗਾ ਕੰਮ, ਹੋ ਜੂ, ਤੁਸੀਂ ਘਬਰਾਓ ਨਾ। Okay, okay, okay.